ਕੁਦਰਤ ਦੇ ਅੱਗੇ ਕਦੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹੜ੍ਹਾਂ ਨੇ ਬੜੀ ਭਿਆਨਕ ਤਬਾਹੀ Punjab ਦੇ ਵਿੱਚ ਮਚਾਈ ਹੈ। 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਬਿਲਕੁਲ ਬਰਬਾਦ ਹੋ ਗਈ ਹੈ। 2000 ਤੋਂ ਵੱਧ ਜਿਹੜੇ ਪਿੰਡ ਨੇ ਉਹ ਤਬਾਹ ਹੋ ਗਏ। ਪਸ਼ੂ ਧਨ ਦਾ ਨੁਕਸਾਨ ਹੋ ਗਿਆ। ਮਤਲਬ ਇੰਨਾ ਕੁ ਘਾਟਾ ਪਿਆ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ ਹੈ। ਬਟ ਕੁਦਰਤ ਤੇ ਕੁਦਰਤ ਹੈਗੀ ਹੈ, ਤਬਾਹੀ ਦਾ ਮੰਜ਼ਰ ਨਹੀਂ ਦੇਖਿਆ ਜਾ ਸਕਦਾ। ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਉਹਨਾਂ ਦੀ ਸਮੁੱਚੀ ਟੀਮ ਦਾ। ਕੱਲ ਉਹਨਾਂ ਨੇ ਇਤਿਹਾਸਕ ਫੈਸਲੇ ਲਏ ਜਿਹੜਾ ਕਿ ਪ੍ਰਭਾਵਿਤ ਲੋਕਾਂ ਦੀ ਜ਼ਖਮਾਂ ਦੇ ਉੱਤੇ ਮਰਹਮ ਲਾਉਣ ਦੇ ਬਰਾਬਰ ਹੈ। 20,000 ਰੁਪਈਆ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਹੈ। ਔਰ ਸਾਰਿਆਂ ਤੋਂ ਵੱਡੀ ਗੱਲ, ਦੇਸ਼ ਦੇ ਵਿੱਚ ਪਹਿਲੀ ਵਾਰੀ ਇਸ ਆਫਤ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਐਸੀ ਪਾਲਿਸੀ ਲਿਆਂਦੀ ਹੈ ਜਿਹਦੀ ਜ਼ਮੀਨ ਉਹਦਾ ਰੇਤਾ, ਜਿਹਦਾ ਖੇਤ ਉਹਦਾ ਰੇਤ, ਜਿਸ ਦੇ ਤਹਿਤ ਜਿਹੜੇ ਹੈ ਜਿਹੜੀ ਫਸਲਾਂ ਦੇ ਵਿੱਚ ਰੇਤਾ ਭਰ ਗਿਆ ਹੈਗਾ, ਉਹ ਕਿਸਾਨ ਉਸ ਰੇਤੇ ਨੂੰ ਵੇਚ ਸਕਦੇ ਆ। ਭਾਵੇਂ ਪੂਰਾ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ, ਬਟ ਕੁਝ ਹੱਦ ਤੱਕ ਇਸ ਦੇ ਨਾਲ ਉਹਨਾਂ ਨੂੰ ਰਿਲੀਫ ਜ਼ਰੂਰ ਮਿਲੀ। ਔਰ ਮਾਨ ਸਾਹਿਬ ਨੇ ਬਾਕੀ ਵੀ ਐਲਾਨ ਕੀਤਾ ਹੈ ਕਿ ਮ੍ਰਿਤਕਾਂ ਨੂੰ ਵੀ ਮੁਆਵਜ਼ਾ ਮਿਲੇਗਾ, ਬਾਕੀ ਨੁਕਸਾਨ ਦਾ ਮੁਆਵਜ਼ਾ ਵੀ ਮਿਲੇਗਾ। ਅੱਜ ਪ੍ਰਧਾਨ ਮੰਤਰੀ ਸਾਹਿਬ Punjab ਦੇ ਦੌਰੇ ਤੇ ਆ ਰਹੇ। ਪੂਰਾ Punjab ਟਿਕਟਿਕੀ ਲਗਾ ਕੇ ਉਹਨਾਂ ਦੇ ਦੌਰੇ ਵੱਲ ਦੇਖ ਰਿਹਾ ਹੈ ਕਿ ਉਹ ਕੋਈ ਚੰਗੀ ਰਾਹਤ Punjab ਨੂੰ, ਚੰਗਾ ਪੈਕੇਜ ਜਿਹੜਾ ਉਹ Punjab ਨੂੰ ਦੇ ਕੇ ਜਾਣਗੇ। ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਆ ਤੇ Punjab ਤੇ ਫਿਰ ਖੁਦ ਹਿੰਦੁਸਤਾਨ ਦਾ ਹਿੱਸਾ ਹੈ, ਇੱਕ ਮਹੱਤਵਪੂਰਨ ਅੰਗ ਹੈ ਦੇਸ਼ ਦਾ। Punjab ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ, ਮਦਦ ਕੀਤੀ ਹੈਗੀ ਹੈ। ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਿਨਿਸਟਰ ਵੀ ਆਏ ਇੱਥੇ ਸਿਰਫ ਡਿਜ਼ਾਸਟਰ ਟੂਰਿਜ਼ਮ ਕਰਕੇ ਚੱਲਦੇ ਬਣੇ। ਪ੍ਰਧਾਨ ਮੰਤਰੀ ਨੂੰ ਚਾਹੀਦਾ ਜੇ ਅੱਜ ਉਹ Punjab ਦੇ ਵਿੱਚ ਆ ਰਹੇ ਨੇ, ਪੰਜਾਬੀਆਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨ ਔਰ Punjab ਨੂੰ ਵੱਡਾ ਰਾਹਤ ਪੈਕੇਜ, ਜਿਸ ਤਰ੍ਹਾਂ ਕੱਲ Punjab ਦੇ ਲੋਕਾਂ ਨੇ ਡਿਮਾਂਡ ਕੀਤਾ ਕਿ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਉਹ Punjab ਨੂੰ ਜ਼ਰੂਰ ਦੇ ਕੇ ਜਾਣ। Punjab ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ।